ਚਲੋ ਜੀ, ਓਕੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਹੋਰ ਮੇਰੇ ਭਰਾ ਠੀਕ ਠਾਕ ਨੇ ਸਾਰੇ? ਘੈਂਟ ਨੇ। ਤੇ ਰਿਪੀਟਰ ਦੀ ਵੀਡੀਓ ਫੇਰ ਲਿਆਂਦੀ ਆਪਾਂ। ਪਿੰਡ ਆਪਣਾ ਹੈਗਾ ਵਾ ਰੋਡ ਖਹਿੜਾ, ਨੇੜੇ ਕਲਾਨੌਰ, ਜ਼ਿਲ੍ਹਾ ਆਪਣਾ ਗੁਰਦਾਸਪੁਰ। ਅੱਗੇ ਫੈਲਾਬਾਦ ਦੀ ਵੀ ਵੀਡੀਓ ਬਣੀ ਬਣਾਈ ਮੱਝ ਉੱਥੇ ਬੜੇ ਚਿਰਾਂ ਬਾਅਦ ਬਣੀ, ਪਰਲੀ ਸਾਈਡ ਉਹਨਾਂ ਦਾ ਵਾ ਫਾਰਮ।
ਹਾਂ,
ਤੇ ਆਹ ਵੇਖੋ ਵੱਛਾ। ਕਈ ਲੋਕ ਨਾ ਆਪਣੇ ਇਦਾਂ ਕਰਦੇ ਆ ਕਿ ਇਹਨਾਂ ਨੂੰ ਹਨਾ ਜਾਂ ਤੇ ਦੁੱਧ ਦੁੱਧ ਤੋਂ ਰਹਿਣ ਦਿੰਦੇ ਨੇ, ਮਾਰ ਦਿੰਦੇ ਨੇ ਜਾਂ ਛੱਡ ਦਿੰਦੇ ਨੇ ਬਾਹਰ।
ਜੰਮਦੇ ਮਾਰ ਦਿੰਦੇ ਆ।
ਪਰ ਆ ਵੀ ਇੱਕ ਬੜੇ ਵੱਡੇ ਪੁੰਨ ਦਾ ਕੰਮ ਜੇ ਕਿ ਜਿਹੜੇ ਵੱਛਾ ਇਦਾਂ ਜਾਨ ਬਚ ਜਾਂਦੀ ਹੈ ਜਾਨਵਰ ਦੀ। ਬਚਾਇਆ ਕਰੋ ਯਾਰ, ਜਿੰਨਾ ਚਿਰ ਕਿਸੇ ਦੀ ਜ਼ਿੰਦਗੀ ਹੈਗੀ ਆ, ਪੱਠਾ ਤੱਥਾ ਉਹਨੂੰ ਖਵਾ ਲਿਆ ਕਰੋ। ਪਾਪ ਹੁੰਦਾ ਜੇ ਗਾਈਂ ਛੱਡ ਦਿੰਦੇ ਆ ਤੇ ਇਹੋ ਜਿਹਾ ਵੱਛਾ ਛੱਡਣਾ ਵੀ ਪਾਪ ਆ। ਇਹ ਤੁਹਾਨੂੰ ਮੈਂ ਮੈਂ ਇੱਕ ਸੁਝਾਅ ਹੀ ਦੇਣ ਡਿਆ ਕਿ ਨਾ ਛੱਡਿਆ ਕਰੋ। ਇਹ ਵੀ ਆਪਣੇ ਫੌਜੀ ਸਾਹਿਬ ਵੀ ਹੈਗੇ ਨੇ ਜਿਨ੍ਹਾਂ ਨੇ ਅਜੇ ਤੱਕ ਚਲੋ ਇਹਦੀ ਪੱਠੇ ਪੁੱਠੇ ਪਾਉਣ ਡੇ ਨੇ, ਅਜੇ ਸੇਵਾ ਕਰਨ ਡੇ ਨੇ, ਦੁੱਧ ਦਾ ਛੱਡਿਆ ਇਹਨੂੰ ਤੇ ਜਾਨ ਬਚੀ ਆ। ਤੇ ਜੇ ਇਹਨੂੰ ਵੀ ਛੱਡਦੇ ਵੀ ਬੜੇ ਵੱਡੇ ਪਾਪ ਦੀ ਗੱਲ ਆ। ਤੇ ਇਹ ਜਿਹੜੀ ਗਾਂ ਤੁਹਾਨੂੰ ਦਿਖਾਲੀ ਫਿਰ, ਇਹ ਆਪਣੀ ਕੋਈ ਚਾਰ ਪੰਜ ਵਾਰੀ ਦੀ ਰਿਪੀਟਰ ਸੀ, ਪਹਿਲਾਂ ਟੀਕੇ ਟੂਕੇ ਲਵਾਏ ਸੀ ਤੇ ਬੱਚੇ ਕੋ ਵੀ ਇੱਕ ਅੱਧੀ ਵਾਰੀ ਬਣੀ ਬੁਣੀ ਸੀ। ਤੇ ਚਲੋ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਦਵਾਈ ਭਰੀ ਸੀ ਇਹਨੂੰ ਤੇ ਅੱਜ ਆਪਾਂ ਦੋ ਮਹੀਨਿਆਂ ਦੀ ਚੈੱਕ ਪਾਸ, ਪਚਵੰਜਾ ਦਿਨ ਦੀ, ਪਚਵੰਜਾ ਦਿਨ ਹੋ ਗਏ ਨਾ?
ਪਚਵੰਜਾ ਪੰਜਾਹ ਪੰਜਾਹ ਦਿਨ ਲਾ ਮੰਨੋ ਤੁਸੀਂ।
ਅੱਛਾ ਅੱਛਾ, ਹਾਂ, ਪੌਣੇ ਕੁ ਦੋ ਮਹੀਨਿਆਂ ਦੀ ਚੈੱਕ ਹੋ ਗਈ ਆਪਣੀ ਹਨਾ, ਤੇ ਚੈੱਕ ਪਾਸ ਹੋ ਗਈ ਆ।
ਜਾਂ ਪੰਜਾਹ ਤੋਂ ਘੱਟ ਹੀ ਆ, ਦੋ ਚਾਰ ਤੇ ਪੰਜਾਹ ਮੰਨੋ ਤੁਸੀਂ।
ਬਾਕੀ ਆਪਾਂ ਫੌਜੀ ਸਾਹਿਬ ਨਾਲ ਵੀ ਗੱਲ ਕ- ਕਰਾਂਗੇ, ਤੁਹਾਨੂੰ ਆਪਣੇ ਬਾਰੇ ਦੱਸ ਦੇਣਗੇ ਸਾਰੀ ਗੱਲਬਾਤ ਜੋ ਵੀ ਆ। ਤੇ ਚਲੋ ਆਜੋ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਫੌਜੀ ਸਾਹਿਬ।
ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ, ਸੁਣਾਓ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਕਿਰਪਾ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ?
ਇਹ ਆਪਣੀ ਚਾਰ ਪੰਜ ਵਾਰੀ ਤੋਂ ਰਿਪੀਟਰ ਹੀ ਗਾਂ ਹਨਾ, ਤੇ ਦੱਸ ਦਿਓ ਸਾਰੀ ਗੱਲਬਾਤ ਕਿ ਮੈਂ ਦਵਾਈ ਦਵਾਈ ਭਰੀ ਆ ਜਾਂ ਕੀ ਗੱਲਬਾਤ ਆ ਢਿੱਲੋਂ ਸਾਹਿਬ ਬਾਰੇ ਕੁਝ ਦੋ ਚਾਰ ਗੱਲਾਂ ਬਾਤਾਂ।
ਹਾਂ ਬਿਲਕੁਲ। ਹਾਂਜੀ ਸਾਹਿਬ, ਇਹ ਢਿੱਲੋਂ ਸਾਹਿਬ ਇਦਾਂ ਆ ਕਿ ਆਪਣੇ ਕੋਲ ਅਸੀਂ ਚਲੋ ਡਾਕਟਰ ਸਾਹਿਬ ਦਾ ਅਸੀਂ ਕਿਸੇ ਦਾ ਨਾਂ ਨਹੀਂ ਲੈਣਾ, ਵੀ ਸਾਰਿਆਂ ਦਾ ਕਿੱਤਾ ਜਿਹੜਾ ਆਪ ਆਪਣਾ ਮਤਲਬ ਰੋਜੀ ਰੋਟੀ ਆ।
ਹਾਂ ਹਾਂਜੀ ਹਾਂਜੀ, ਆਪੋ ਆਪਣਾ, ਹਾਂਜੀ ਹਾਂਜੀ।
ਤੇ ਗੱਲ ਇਦਾਂ ਕਿ ਮਤਲਬ ਟੀਕੇ ਆਪਾਂ ਲਵਾਏ ਆ ਇਹਨਾਂ ਨੂੰ ਤਕਰੀਬਨ ਅਸੀਂ ਕਹਿਣ ਦਾ ਭਾਵ ਮਈ ਮਹੀਨੇ ਤੋਂ ਆਪਾਂ ਲਵਾਉਣ ਡੇ ਆ ਟੀਕੇ, ਤੇ ਟਾਈਮ ਕੱਢ ਕੇ ਇੱਕੀ ਦਿਨ ਬਾਈ ਦਿਨ ਬਾਅਦ ਕੀ ਆ ਵੀ ਰਿਪੀਟਰ ਹੋ ਜਾਂਦੀ।
ਅੱਛਾ ਅੱਛਾ ਜੀ, ਹਾਂਜੀ। ਰਿਪੀਟਰ ਹੋ ਜਾਂਦੀ, ਹਾਂਜੀ।
ਤੇ ਇੱਕ ਦਿਲ ਵੀ ਮਤਲਬ ਹੁੰਦਾ ਕਿ ਬੰਦੇ ਨੂੰ ਯਾਰ ਪੱਠੇ ਪਾਉਣ ਡਏ ਆ ਡੰਗਰ ਨੂੰ ਹਨਾ, ਵੰਡ ਰੱਸਾ ਪਾਉਣ ਡੇ ਆ, ਤੇ ਹੈ ਵੀ ਆਪਣੇ ਕੋਲ ਇਹੋ ਹੀ ਆ, ਤੇ ਇੱਕ ਉਹ ਝੋਟੀ ਆ ਸਾਹਮਣੇ ਬਣਨ ਵਾਲੀ ਆ,
ਸਹੀ ਗੱਲ ਹੈ, ਕਰੋ ਸਾਰੀ ਗੱਲਬਾਤ। ਹਾਂਜੀ, ਕਿਉਂਕਿ ਅੱਗੇ- ਅਗਲੇ ਬੰਨੇ ਵੀ ਕਿਤੇ ਹੌਸਲਾ ਬਣਦੀ ਗੱਲ।
ਹੌਸਲਾ ਬਣਦਾ।
ਹੂੰ
ਤੇ ਇਸੇ ਕਰਕੇ ਅਸੀਂ ਵੀ ਚੱਲ ਮੈਂ ਕਿਹਾ ਕਿਤੇ ਜੀਪ ਆਪਣਾ ਹੋਵੇ ਸਾਡੇ ਕੋਲ ਤਾਂ ਨਹੀਂ ਬਣਦੀ, ਦਾ ਬੱਚਾ ਵੀ ਵੇਖ ਲਓ ਵੀ ਬੱਚਾ ਅਸੀਂ ਨਾਲ ਹੀ ਰੱਖਿਆ ਵਾ, ਤੇ ਪੱਠੇ ਮਾੜੇ ਚੰਗੇ ਖਾਈ ਜਾਂਦਾ।
ਹਾਂ ਹਾਂਜੀ ਹਾਂਜੀ, ਖਾਈ ਜਾਂਦਾ, ਹਾਂਜੀ। ਇਹ ਵੀ ਤੁਹਾਡੀ ਬੜੀ ਵੱਡੀ ਗੱਲ ਆ ਵੀ ਇੱਕ ਬੜਾ ਪੁੰਨ ਦਾ ਕੰਮ ਆ ਇਹਦੇ, ਇਹਨੂੰ ਛੱਡਣਾ ਤੇ ਗਾਂ ਨੂੰ ਛੱਡਣਾ ਇੱਕੋ ਗੱਲ ਹੈ।
ਤੇ ਹਾਂ, ਤੇ ਬਾਕੀ ਇਹ ਆ ਵੀ ਆਪਣਾ ਛੋਟਾ ਭਰਾ ਵਾ ਪਿੰਡ ਆਪਣੇ ਡੇਰੇ ਤੇ ਆ ਕਰਨ, ਤੁਸੀਂ ਜਾਣਦੇ ਉਹਨੂੰ,
ਹਾਂਜੀ, ਮੇਰੇ ਬਾਰੇ ਕਿਹਨੇ ਦੱਸਿਆ ਤੁਹਾਨੂੰ ਉੱਦਾਂ?
ਇਹ ਕਰਨ ਆਪਣੇ ਵੀਰ ਨੇ ਦੱਸਿਆ ਛੋਟੇ ਨੇ।
ਕਰਨਵੀਰ ਹੈਗਾ ਆਪਣਾ, ਹਾਂਜੀ।
ਤੇ ਉਹ ਨਾ ਸਾਡੇ ਕੋਲ ਮੱਝ ਸੀ ਪਹਿਲਾਂ ਆਇਆ, ਝੋਟੀ ਦੀ ਮਾਂ ਸੀ, ਬਹੁਤ ਤਗੜੀ ਹਰਿਆਣੇ ਤੋਂ ਲਿਆਂਦੀ।
ਹੂੰ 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 ਝੋਟੀ ਬੜੀ ਵਧੀਆ, ਉਹ ਵੀ ਦਿਖਾਉਂਦੇ ਤੁਹਾਨੂੰ ਬਾਅਦ 'ਚ।
ਤੇ ਇਹ ਝੋਟੀ ਦੀ ਮਾਂ ਸੀ ਤੇ ਉਹ ਕਰਨ ਨੇ ਲੈ ਕੇ ਗਏ ਆ ਭੋਮੇ ਮਾਣੇ ਕੋਲ, ਤੇ ਉਹਨੇ ਦੱਸਿਆ ਸੀ ਤੁਹਾਡੇ ਵੱਲੋਂ ਵੀ ਡਾਕਟਰ ਸਾਹਿਬ ਨੂੰ ਦੱਸੋ ਵੀ ਵੈੜ ਨੂੰ ਚੈੱਕ ਕਰੇ ਇੱਕ ਵਾਰੀ ਡਾਕਟਰ ਢਿੱਲੋਂ ਨੂੰ, ਹਾਂ ਢਿੱਲੋਂ ਸਾਹਿਬ ਨੂੰ।
ਹਾਂਜੀ। ਹੂੰ ਹੂੰ ਇੱਕ ਵਾਰੀ। ਅੱਛਾ, ਉਹਨਾਂ ਦੱਸਿਆ ਮੇਰੇ ਬਾਰੇ। ਹੂੰ ਹੂੰ
ਤੇ ਚਲੋ ਅਸੀਂ ਤੁਹਾਨੂੰ ਵਾਰਤਾ ਲਾਪਤਾ ਵਾਰਤਾਲਾਪ ਕੀਤੀ ਤੇ ਤੁਸੀਂ ਆਏ ਇੱਥੇ ਤੇ ਆਣ ਕੇ ਤੁਸੀਂ ਇਹਨੂੰ ਦਵਾਈ ਭਰੀ ਆ ਹੀਟ ਤੇ ਹੀ ਉਦਣ, ਤੇ ਤੁਸੀਂ ਕਿਹਾ ਵੀ ਇਹਨੂੰ ਟੀਕਾ ਨਹੀਂ ਭਰਨਾ ਤੇ ਇਹਦੇ ਅੰਦਰ
Connect ਹੋਇਆ ਆਪਣਾ। ਹਾਂਜੀ। ਹੂੰ ਹੂੰ ਤੁਸੀਂ ਇਹ ਗੱਲ ਦੱਸੋ ਕਿ ਮੈਂ ਉਦੋਂ ਇਹਦੇ ਨਾਲੇ ਨੂਲੇ ਵੇਖ ਕੇ, ਇਨਫੈਕਸ਼ਨ ਜੋ ਵੀ ਰਿਚਾਰਜ ਦੇ ਕੇ, ਤੇ ਜੇ ਡਾਇਰੈਕਟ ਮੈਂ ਵੀ ਟੀਕਾ ਭਰ ਦਿੰਦਾ ਤਾਂ ਆਪਣਾ ਉਹ ਵੀ ਬੇਵਕੂਫੀ ਵਾਲਾ ਕੰਮ ਸੀ।
ਤੁਸੀਂ ਕਿਹਾ ਵੀ ਇਨਫੈਕਸ਼ਨ ਆ। ਹਾਂ, ਨਹੀਂ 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 ਨਹੀਂ, ਤੁਸੀਂ ਟੀਕਾ ਨਹੀਂ ਭਰਿਆ, ਤੁਸੀਂ ਦਵਾਈ ਭਰੀ ਆ।
ਤੁਸੀਂ ਦਾ ਹਾਂਜੀ।
ਤੇ ਫਿਰ ਦਵਾਈ ਤੋਂ ਬਾਅਦ ਜਦੋਂ ਹੀਟ ਤੇ ਆਈ ਹੈ ਨਾ, ਇੱਕ ਹੀਟ ਤੁਸੀਂ ਛੱਡਤੀ ਆ ਤੇ ਦੁਬਾਰਾ ਇੱਕ ਦੂਜੀ ਹੀਟ ਤੇ ਟੀਕਾ ਭਰਿਆ ਤੇ ਅੱਜ ਮਹਾਰਾਜ ਦੀ ਕਿਰਪਾ ਹੋ ਗਈ ਹੈ, ਤਕਰੀਬਨ ਸੰਤਾਲੀ ਅਠਤਾਲੀ ਦਿਨ ਹੋ ਗਏ ਆ, ਪੰਜਾਹ ਦਿਨ ਨਹੀਂ ਪੂਰੇ ਹੋਏ ਤੇ ਅੱਜ ਤੁਸੀਂ ਚੈੱਕ ਪਾਸ ਹੋ ਗਏ, ਬੜੀ ਖੁਸ਼ੀ ਵਾਲੀ ਗੱਲ ਆ।
ਹਾਂਜੀ, ਛੱਡਤੀ। ਹਾਂਜੀ, ਕਿਰਪਾ ਹੋ ਗਈ ਆ। ਹਾਂਜੀ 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 ਖੁਸ਼ੀ ਹੁੰਦੀ ਆ ਹਰ ਚੀਜ਼ ਦੀ, ਮੈਨੂੰ ਵੀ ਇਹ ਚੀਜ਼ ਦੀ ਬੜੀ ਖੁਸ਼ੀ ਹੁੰਦੀ।
ਤੇ ਹਨਾ, ਤੇ ਹੁਣ ਅਸੀਂ ਅੱਗੇ ਵੀ ਵੇਖ ਲਓ, ਆਹ ਪੱਠਿਆਂ 'ਚ ਵੇਖ ਲਓ, ਵੰਡ ਵੁੰਡ ਵੀ ਚੰਗਾ ਖੁੱਲਾ ਪਾਈਦਾ ਵਾ ਉਦਾਂ ਵੀ, ਤੇ ਚਲੋ ਹੁਣ ਇਹਦੀ ਸੇਵਾ ਥੋੜੀ ਡਬਲ ਡਬਲ ਕਰ ਦਾਂਗੇ ਸੇਵਾ, ਹਨਾ।
ਹਾਂਜੀ। ਹੂੰ ਹੂੰ ਨਹੀਂ ਨਹੀਂ, ਸੇਵਾ ਫੁੱਲ ਹੈ, ਸੇਵਾ ਸੇਵਾ ਹੈਗੀ ਹੈ ਫੌਜੀ ਸਾਹਿਬ।
ਤੇ ਉਹ ਤੁਹਾਡੇ ਪੈਰਾਂ ਪਿੱਛੇ ਤੁਸੀਂ ਮਹਾਰਾਜ ਕਿਰਪਾ ਕੀਤੀ ਆ ਤੇ ਤੁਹਾਡੇ ਤੇ ਗੁਰੂ ਰਾਮਦਾਸ ਸਾਹਿਬ ਜੀ ਦੀ ਕਿਰਪਾ ਆ ਮਹਾਰਾਜ ਦੀ, ਤੇ ਬਾਕੀ ਕਿਰਪਾ ਪੂਰੀ ਹੈ।
ਨਹੀਂ, ਕਿਰਪਾ ਸੱਚੇ ਪਾਤਸ਼ਾਹ ਨੇ ਕੀਤੀ ਕਿਰਪਾ। ਚਲੋ ਇੱਕ ਗੱਲ ਦੱਸ ਦਿਓ ਕਿ ਕਿਰਪਾ ਹੈਗੀ ਹੈ ਨਾ। ਵੇਖੋ, ਕਈ ਲੋਕ ਮਾੜਾ ਵੀ ਬੋਲਦੇ ਨੇ ਸਾਨੂੰ ਇੱਦਾਂ ਵਾ ਉੱਦਾਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ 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 ਨਹੀਂ, ਮਾੜਾ ਜਿਹੜਾ ਬੋਲਦੇ ਆ ਨਾ, ਉਹਨਾਂ ਨੇ ਕਿਸੇ ਨੇ ਬੱਕਰੀ ਵੀ ਨਹੀਂ ਰੱਖੀ ਹੁੰਦੀ।
ਹਾਂ ਆਹੋ, ਇਹ ਤਾਂ ਗੱਲ ਠੀਕ ਹੈ ਤੁਹਾਡੀ, ਸਹੀ ਗੱਲ ਹੈ।
ਜਿਹੜਾ ਕਹਿਣਗੇ ਸੁਝਾਅ ਦਿੰਦੇ, ਕਮੈਂਟ ਕਰਦੇ ਆ ਵੀ ਇਹ ਇਦਾਂ ਆ, ਉਹ ਇਦਾਂ ਆ।
ਹਾਂ
ਬਾਕੀ ਮਾੜਾ ਨਾ ਬੋਲਿਆ ਕਰੋ। ਡਾਕਟਰ ਸਾਹਿਬ ਵੇਖਣ ਨੂੰ ਜਿੱਦਾਂ ਮਰਜ਼ੀ ਆ ਵੀ ਸਿਰੋਂ ਮਤਲਬ ਨਹੀਂ ਦਸਤਾਰ ਸਜਾਉਂਦੇ ਜਾਂ ਕਿੱਦਾਂ ਵੀ ਆ, ਨਹੀਂ ਲੱਗਦਾ ਕਈਆਂ ਲੋਕਾਂ ਨੂੰ, ਤੇ ਪਰ ਮਹਾਰਾਜ ਗੁਰੂ ਰਾਮਦਾਸ ਜੀ ਦੀ ਕਿਰਪਾ ਪੂਰੀ ਏ, ਆਸ਼ੀਰਵਾਦ ਆ।
ਹਾਂ, ਸਹੀ ਗੱਲ। ਹਾਂਜੀ ਹਾਂਜੀ। ਆਸ਼ੀਰਵਾਦ ਹੁੰਦਾ, ਕੋਈ ਜ਼ਰੂਰੀ ਨਹੀਂ ਕਿ ਮਤਲਬ ਹੋਣਾ ਮੋਨਾ ਜਾਂ ਕਿੱਦਾਂ।
ਤੇ ਢਿੱਲੋਂ ਸਾਹਿਬ ਨੂੰ ਸਪੋਰਟ ਕਰਿਆ ਕਰੋ, ਸਪੋਰਟ ਕਰਿਆ ਕਰੋ, ਦੂਰ ਦੂਰ ਜਿੱਥੇ ਵੀ ਵੀਡੀਓ ਜਾਂਦੀ ਹੈ ਬੁਲਾਇਆ ਕਰੋ, ਤੇ ਮਹਾਰਾਜ ਮਸਲੇ ਹੱਲ ਕਰਦਾ ਆਪਣੇ ਆਪ ਹੀ।
ਹਾਂ,
ਠੀਕ ਹੈ ਜੀ।
ਚਲੋ ਕਿਰਪਾ ਉਹਦੀ ਹੁੰਦੀ ਹੈ ਤੇ ਫੇਰ ਹੀ ਆ ਇਹ ਇਹ ਜਿਹੜੇ ਨਤੀਜੇ ਸਾਹਮਣੇ ਆਉਂਦੇ ਨੇ।
ਹਾਂ
ਤੇ ਹੋਰ ਆਪਣੇ ਛੋਟਾ ਵੀਰ ਸਮਝ ਲਓ, ਕੀ ਕਹਿਣਾ ਚਾਹੁੰਦੇ?
ਹਾਂ, ਬਿਲਕੁਲ ਬਿਲਕੁਲ।
ਦੋ ਇੱਕ ਦੋ ਗੱਲ ਹੋਰ, ਫਿਰ ਆਪਾਂ ਸਮਾਪਤੀ ਕਰਦੇ ਹਾਂ।
ਮੈਂ ਕਿਹਾ ਵੀ ਹਾਂਜੀ, ਢਿੱਲੋਂ ਸਾਹਿਬ ਨੂੰ ਸਪੋਰਟ ਕਰਿਆ ਕਰੋ ਜਿਹੜੇ ਵੀਰ ਵੇਂਦੇ।
ਹਾਂਜੀ, ਸਪੋਰਟ ਕਰਨ ਲੋਕ।
ਮੈਂ ਪਹਿਲਾਂ ਵੀ ਕਮੈਂਟ ਪੜ੍ਹਦਾ ਵਾਂ, ਇਹਨਾਂ ਦੀ ਵੀਡੀਓ ਵੇਖਦਾ ਵਾਂ, ਤੇ ਲੋਕਾਂ ਨੇ, ਹਾਂ ਬਿਲਕੁਲ, ਲੋਕਾਂ ਨੇ ਪੋਜ਼ਿਟਿਵ ਵੀ ਜਿੰਨੇ ਇਹਨਾਂ ਦੀ ਵੇਖੋ ਹਰਿਆਣੇ ਤੱਕ, ਲੁਧਿਆਣੇ ਵੀ ਇਹਨਾਂ ਨੇ ਫੋਨ ਦੇ ਉੱਤੇ ਹੀ ਡੰਗਰ ਜਿਹੜੇ ਸੀ, ਕਈਆਂ ਦੇ ਮੱਝਾਂ ਸੀ, ਗਾਈਆਂ ਸੀ, ਫੋਨ ਦੇ ਉੱਤੇ ਰਿਪੀਟਰ ਸੀ ਤੇ ਫੋਨ ਤੇ ਉਹਨਾਂ ਨੇ ਇਲਾਜ ਕਰਵਾਤਾ, ਹਨਾ।
ਤੁਸੀਂ ਵੇਂਦੇ ਸਾਰੀਆਂ ਵੀਡੀਓ ਆਪਣੀਆਂ ਸਾਰੀਆਂ? ਹਾਂ ਹਾਂਜੀ ਹਾਂਜੀ ਬੜੀ ਵੱਡੀ ਗੱਲ ਹੁੰਦੀ ਹੈ ਨਾ ਫੋਨ ਦੇ ਉੱਪਰ ਵੀ।
ਇੱਕ ਬੜੀ ਵੱਡੀ ਗੱਲ, ਡਾਕਟਰ ਤੇ ਵੇਖੋ ਹੁੰਦੇ ਨਹੀਂ, ਟਾਈਮ ਨਹੀਂ ਕੱਢਦੇ, ਤੇ ਰਾਤ ਨੂੰ ਕਦੇ ਪ੍ਰੋਬਲਮ ਪੈ ਜਾਏ ਤੇ ਢਿੱਲੋਂ ਸਾਹਿਬ ਰਾਤ ਵੀ ਆਉਂਦੇ ਆ, ਸਵੇਰੇ ਵੀ ਆਉਂਦੇ ਆ।
ਸਹੀ ਗੱਲ ਹੈ।
ਤੇ ਬਹੁਤੇ ਡਾਕਟਰ ਸਾਹਿਬ ਇਦਾਂ ਕਹਿੰਦੇ ਯਾਰ ਹੁਣ ਨਹੀਂ ਟਾਈਮ ਹੈਗਾ, ਹਨੇਰਾ ਹੋ ਗਿਆ, ਆਇਆ ਨਹੀਂ ਜਾਣਾ। ਤੇ ਵੇਖ ਲਓ ਆਪਣੇ ਘੋੜੇ ਤੇ ਮਾਰਦੇ ਆ ਹੱਥ ਤੇ ਘੋੜਾ ਦੱਬੀ ਲੈਂਦੇ, ਰਾਤ ਨੂੰ ਵੀ ਆ ਜਾਂਦੇ ਆ।
ਬਾਕੀ ਇਹ ਕਿ ਤਰੀਕੇ ਕੰਮ ਕਾਰ ਕਿਵੇਂ
ਹਾਂ, ਕੰਮ ਕਾਰ ਦਾ ਤਰੀਕਾ ਮਿਲੇ। ਹੁਣ ਤੁਹਾਨੂੰ ਕੀ ਕੀ ਦੱਸੀਏ ਵੀਡੀਓ 'ਚ ਵੀ ਬਹੁਤੀਆਂ ਸਾਰੀਆਂ ਗੱਲਾਂ ਆਪਾਂ ਦੱਸ ਨਹੀਂ ਸਕਦੇ ਬਰੀਕੀ ਦੇ ਨਾਲ, ਤੇ ਜੇ ਦੱਸੀਏ ਤੇ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਹੈ।
ਬਰੀਕੀ ਦੇ ਨਾਲ ਦੱਸਣੀ, ਲੰਮੀ ਹੋ ਜਾਂਦੀ ਵੀਡੀਓ। ਹਾਂਜੀ, ਸਹੀ ਗੱਲ।
ਤੇ ਵੇਖ ਲਓ ਵੀ ਹੁਣ ਮਤਲਬ ਸੰਤਾਲੀ ਅਠਤਾਲੀ ਦਿਨ ਹੋ ਗਏ ਸੀ ਤੇ ਇਹਨਾਂ ਨੇ ਵੈੜ ਆਪਣਾ ਆਪਣਾ ਤਰੀਕਾ, ਵੈੜ ਨੂੰ ਮਤਲਬ ਦਸਤਾਨਾ ਚੜਾ ਕੇ ਤਾਂ ਲਿਫਾਫਾ ਚੜਾ ਕੇ ਨਹੀਂ ਚੈੱਕ ਕੀਤਾ, ਖਾਲੀ ਨੰਗੇ ਹੱਥ ਦੇ ਨਾਲ ਚੈੱਕ ਕੀਤਾ।
ਹਾਂ। ਹੂੰ ਕਿਉਂਕਿ ਤਸੱਲੀ ਆਪਣੀ ਕਰਨੀ ਹੁੰਦੀ ਹੈ ਨਾ ਆਪਣੇ।
ਹਾਂ, ਤਸੱਲੀ ਹੋ ਗਈ ਆ, ਚਲੋ ਸਾਨੂੰ ਵੀ ਬੜੀ ਖੁਸ਼ੀ ਹੋਈ ਆ।
ਤੇ ਇਹ ਚੀਜ਼
ਤੇ ਢਿੱਲੋਂ ਸਾਹਿਬ ਨੂੰ ਆਪਾਂ ਦੁਬਾਰਾ ਕਹਿੰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਚੜ੍ਹਦੀ ਕਲਾ ਕਰੇ ਤੇ ਇਹਨਾਂ ਨੂੰ ਸਪੋਰਟ ਕਰਿਆ ਕਰੋ ਭਰਾ ਨੂੰ ਵੱਧ ਤੋਂ ਵੱਧ।
ਠੀਕ, ਬਹੁਤ ਬਹੁਤ ਧੰਨਵਾਦ।
ਤੇ ਆਉਣ ਦਾ ਹਾਂ ਜਿਹੜੀਆਂ ਹਾਂ ਸੱਚ ਨੂੰ ਨਹੀਂ ਕਰਦਾ
ਸਪੋਰਟ ਸੱਚ ਨੂੰ ਸਪੋਰਟ ਨਹੀਂ, ਸੱਚ ਨੂੰ ਸੱਚ ਨੂੰ ਸਪੋਰਟ ਨਹੀਂ ਕਰਦਾ ਕੋਈ। ਇਹ ਤਾਂ ਬਾਕੀ ਜਿਹੜੇ ਇੱਥੇ ਨੰਬਰ ਦੇਣ ਡੇ ਨੇ ਆਪਣਾ ਉੱਪਰ ਸਕਰੀਨਾਂ ਦੇ, ਉਹਨਾਂ ਨੂੰ ਸਪੋਰਟ ਆ, ਉਹਨਾਂ ਨੂੰ ਲਾਈਕ ਆ।
ਨਾ, ਆਹ ਉਹਨਾਂ ਨੂੰ ਜ਼ਿਆਦਾ ਸਪੋਰਟ ਜਿਹੜਾ ਝੂਠ ਦਾ ਲੋਕੀ ਸਾਥ ਦਿੰਦੇ ਆ।
ਆ ਜਿਹੜੇ ਮਸ਼ਹੂਰੀਆਂ ਕਰਨ ਡੇ ਆ, ਕਦੀ ਫੀਡ ਦੀ, ਕਦੀ ਪਾਊਡਰ ਦੀ, ਪਰ ਜਿਹੜਾ ਰਿਐਲਿਟੀ ਜਾਂ ਸੱਚ ਕੋਈ ਦਿਖਾਉਂਦਾ ਜਾਂ ਕਰਦਾ ਜਾਂ ਕਿੱਦਾਂ ਹੌਸਲਾ ਬਣਦਾ ਹਨਾ, ਉਹਨੂੰ ਸਪੋਰਟ ਨਹੀਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਆ ਗਿਆ ਆ ਗਿਆ, ਬਿਲਕੁਲ ਬਿਲਕੁਲ। ਪਤਾ ਕਿ ਸੱਚ ਨੂੰ ਅਗਰ ਸਪੋਰਟ ਕਰੇਗਾ ਕੋਈ ਤੇ ਮਤਲਬ ਹਰ ਬੰਦਾ ਹਰ ਇੱਕ ਦਾ ਕਿੱਤਾ ਆਪ ਆਪਣਾ ਅੱਗੇ ਜਾਊਗਾ। ਠੀਕ ਹੈ ਜੀ।
ਸਹੀ ਗੱਲ ਹੈ ਜੀ। ਹਾਂ।
ਤੇ ਇਹ ਮੈਂ ਤੇ ਦੁਬਾਰਾ ਬਾਰ-ਬਾਰ ਮਤਲਬ ਇਹੋ ਕਹੂੰਗਾ ਕਿ ਡਾਕਟਰ ਸਾਹਿਬ ਆਪਣੇ ਢਿੱਲੋਂ ਸਾਹਿਬ ਤੇ ਇਹਨਾਂ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਆਪਣੇ ਮਾਲ ਡੰਗਰ ਦਾ ਵਾਧਾ ਬਣਾਓ। ਤੇ ਐਵੇਂ ਮਤਲਬ ਹਰ ਇੱਕ ਝੋਲੀ ਚੁੱਕ ਡਾਕਟਰ ਬਹੁਤ ਜ਼ਿਆਦਾ ਨੇ ਅੱਜ ਕੱਲ੍ਹ ਸਿਸਟਮ, ਤੁਹਾਨੂੰ ਮੈਂ ਸਿੱਧੀ ਗੱਲ ਕਵਾਂ।
ਹੂੰ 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 ਸਹੀ ਗੱਲ ਹੈ। ਹਾਂਜੀ ਹਾਂਜੀ ਸਹੀ।
ਤੇ ਬਿਲਕੁਲ ਕਿਸੇ ਦੇ ਮਗਰ ਮਤ ਲੱਗੋ ਚੰਗੇ। ਇਹ ਨਹੀਂ, ਮੈਂ ਨਹੀਂ ਕਹਿੰਦਾ ਵੀ ਢਿੱਲੋਂ ਸਾਹਿਬ ਦੇ ਕੋਲ ਹੀ, ਹੋਰ ਵੀ ਜਿਹੜੇ ਤੁਹਾਨੂੰ ਚੰਗੇ ਡਾਕਟਰ ਸਾਹਿਬ ਆਪਣੇ ਏਰੀਏ ਚੰਗਾ ਲੱਗਦੇ ਆ, ਯਕੀਨ ਹਾਂ, ਜਿਨ੍ਹਾਂ ਨੂੰ ਤਸੱਲੀ ਆ, ਤਜਰਬਾ ਆ, ਉਹਨਾਂ ਦੇ ਕੋਲੋਂ ਆਪਣਾ ਕੰਮ ਕਾਜ ਕਰਾਓ ਤੇ ਆਪਣੇ ਮਾਲ ਡੰਗਰ ਦੇ ਵਿੱਚ ਵਾਧਾ ਬਣਾਓ।
ਜਿਨ੍ਹਾਂ ਦਾ ਐਕਸਪੀਰੀਅੰਸ ਸਹੀ ਆ, ਜਿਹੜੇ ਚੰਗੇ ਨੇ, ਜਿਨ੍ਹਾਂ ਦੇ ਵਿਸ਼ਵਾਸ ਆ ਤੇ
ਤੇ ਠੀਕ ਹੈ ਜੀ।
ਤੇ ਬਹੁਤ ਬਹੁਤ ਧੰਨਵਾਦ ਹੈ ਫੌਜੀ ਸਾਹਿਬ ਤੁਹਾਡਾ ਸਪੋਰਟ ਕਰਨ ਲਈ ਇੱਕ ਸੱਚ ਨੂੰ।
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ ਢਿੱਲੋਂ ਸਾਹਿਬ, ਬੜੀ ਖੁਸ਼ੀ ਹੋਈ ਆ ਵੀ ਅੱਜ ਰਿਪੀਟਰ ਜਿਹੜੀ ਗਾਂ ਸੀ ਤੇ ਆਪਣੀ ਹੈ ਵੀ ਪਹਿਲੇ ਸੂਏ ਸੀ, ਛੋਟੀ ਜਿਹੀ ਵੱਛੀ ਪਾਲੀ ਸੀ, ਗੰਗਾ ਨਗਰ ਤੋਂ ਲਿਆਂਦੀ ਹੈ।
ਹੂੰ ਵੇਖੋ ਜੀ, ਦੱਸਾਂ ਗੱਲ ਕੀ ਆ, ਸਪੋਰਟ ਵੀ ਇਹ ਵੀ ਇੱਕ ਫੌਜੀ ਸਾਹਿਬ ਵੀ ਰੱਬ ਦੇ ਬੰਦੇ ਆ, ਚਲੋ ਹਨਾ, ਬਹੁਤ ਸੋਹਣੇ ਸਿੰਘ ਸੱਜੇ ਨੇ ਇਹ, ਕਿਉਂਕਿ ਜੇ ਇਹਨਾਂ ਦੀਆਂ ਗੱਲਾਂ ਤੇ ਨਹੀਂ, ਇਹ ਵੀ ਮੈਂ ਰੱਬ ਦਾ ਬੰਦਾ ਸਮਝਦਾ ਵਾਂ, ਜੇ ਤੁਹਾਨੂੰ ਇਹਨਾਂ ਦੀਆਂ ਗੱਲਾਂ ਤੇ ਨਹੀਂ ਯਕੀਨ, ਫਿਰ ਤੁਹਾਨੂੰ ਰੱਬ ਤੇ ਵੀ ਨਹੀਂ ਯਕੀਨ, ਤਾਂ ਤੁਹਾਨੂੰ ਕਿਤੇ ਇਹਨਾਂ ਲੋਕਾਂ ਨੂੰ ਕਦੀ ਵੀ ਯਕੀਨ ਨਹੀਂ ਹੋ ਸਕਦਾ। ਬਾਕੀ ਧੰਨਵਾਦ ਫਿਰ ਬਹੁਤ ਬਹੁਤ ਤੁਹਾਡਾ ਫੌਜੀ ਸਾਹਿਬ, ਠੀਕ ਹੈ ਨਾ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਢਿੱਲੋਂ ਸਾਹਿਬ।
ਤੇ ਬਾਕੀ ਸ਼ੇਅਰ ਕਰਿਆ ਕਰੋ ਮੇਰੇ ਭਰਾ ਯਾਰ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਹੌਸਲਾ ਬਣ ਜੇ ਕਿਸੇ ਤੱਕ ਦਾ, ਠੀਕ ਹੈ ਨਾ। ਕਿਉਂਕਿ ਰਿਆਲਟੀ ਆ, ਕੋਈ ਨੰਬਰ ਨਹੀਂ ਆ, ਕੋਈ ਮਸ਼ਹੂਰੀ ਨਹੀਂ ਆ, ਸਿਰਫ ਕਰਕੇ ਦਿਖਾਉਣ ਡੇ ਆਪਾਂ।
ਦੇ ਦੇ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਾਂਦਾ ਜਾਂਦਾ ਦੱਸ ਦੇਣਾ, ਪਿੰਡ ਰੋਡ ਖਹਿਰਾ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਨੇੜੇ ਕਲਾਨੌਰ, ਤੇ ਇੱਕ ਦੀ ਇਹ ਜਾਨਾਂ ਹੀ ਬਚਣ ਵਾਲੀ ਗੱਲ ਆ, ਤੇ ਜਾਨਾਂ ਹੀ ਬਚਦੀਆਂ, ਤੇ ਲਾਈਕ ਜ਼ਰੂਰ ਮਾਰਦਿਆ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।